Продолжение yeah. ਦੇਖ ਰਹੇ ਜਨਾਕਾ ਲਾਇਆ ਗਿਆ ਭਵਨੀਗੜ੍ਹ ਦੀ ਕਿਸ ਮੱਖੂ ਲੈ ਕੇ ਆ ਮਾਨਯੋਗ ਐਸਐਸਪੀ ਸਰਦਾਰ ਸਰਤਾਜ ਸਿੰਘ ਚਾਹਲ ਸਾਡੇ ਆਈਪੀਐਸ ਅਫਸਰ ਉਹਨਾਂ ਦੀ ਰਹਿਨਮਾਈ ਦੇ ਇੱਕ ਜਿਹੜਾ ਪ੍ਰਹਾਰ 2 ਆਪਰੇਸ਼ਨ ਹੈ ਜਿਹੜਾ ਉਹਦੇ ਸਬੰਧ ਦੇ ਵਿੱਚ 24 ਘੰਟਿਆਂ ਵਾਸਤੇ ਜਿਹੜੇ ਨਾਕਾਬੰਦੀ ਕੀਤੀ ਗਈ ਹੈ ਇਸ ਨਾਕਾਬੰਦੀ ਦੌਰਾਨ ਅਸੀਂ ਜਿਹੜੇ ਸ਼ੱਕੀ ਵਿਅਕਤੀ ਨੇ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਤੇ ਟ੍ਰੈਫਿਕ ਦੇ ਚਲਾਨ ਵੀ ਹੋ ਰਹੇ ਨੇ ਸਾਡੇ ਇੱਥੇ ਇਸ ਆਪਰੇਸ਼ਨ ਦੇ ਦੌਰਾਨ ਹੀ ਅਸੀਂ ਸਾਡੀ ਸਪੈਸ਼ਲ ਟੀਮ ਜਿਹੜੀਆਂ ਬਣ ਕੇ ਜਿਵੇਂ ਸਾਡੇ ਪੀਓ ਨੇ ਜਾ ਸਾਡੇ ਸੀਰੀਅਸ ਕ੍ਰਾਈਮ ਦੇ ਮੁਕਦਮਿਆਂ ਵਿੱਚ ਘੂੜੇ ਨੇ ਜਾਂ ਦੂਜੇ ਮੁਕਦਮਿਆਂ ਵਿੱਚ ਘੂੜੇ ਨੇ ਉਹਨਾਂ ਨੂੰ ਫੜਿਆ ਜਾ ਰਿਹਾ ਤੇ ਅੱਜ ਅਸੀਂ ਕਰੀਬ 10 ਦੇ ਕਰੀਬ ਜਿਹੜੇ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਅਲੱਗ-ਅਲੱਗ ਟੀਮਾਂ ਬਣਾ ਕੇ ਤੇ ਇਸ ਤਰ੍ਹਾਂ ਇਸੇ ਕੜੀ ਦੇ ਵਿੱਚ ਹੀ ਅਸੀਂ ਪੀਓ ਤੇ ਕੰਮ ਕਰ ਰਹੇ ਹਾਂ ਇਸ ਆਪਰੇਸ਼ਨ ਦੇ ਦੌਰਾਨ ਜਿਹੜੀ ਨਾਕਾਬੰਦੀ ਹੈ ਲਗਾਤਾਰ ਸਾਡੀ 24 ਘੰਟੇ ਚੱਲਦੀ ਰਹੇਗੀ ਤੇ ਅਸੀਂ ਜਿਹੜੇ ਸ਼ੱਕੀ ਵਿਅਕਤੀ ਨੇ ਜਾਂ ਹੋਰ ਜਿਹੜੇ ਲੋਕੀ ਜਿਹੜੇ ਕਾਨੂੰਨ ਨੂੰ ਖਰਾਬ ਕਰਦੇ ਨੇ ਉਹਨਾਂ ਤੇ ਪੂਰੀ ਸਾਡੀ ਸਖਤ ਨਿਗਰਾਨੀ ਦਰਪੋ ਬਣਾਫ ਦੇਖੋ ਬਿਲਕੁਲ ਇਹ ਫੇਕ ਨਿਊਜ਼ ਹੈ ਦੇਖੋ ਫੈਕਟ ਦੇ ਆਧਾਰ ਨਹੀਂ ਹੈ ਲੋਕਾਂ ਦੇ ਵਿੱਚ ਐਵੇਂ ਗਲਤ ਅਫਵਾਹ ਫਲਾਗ ਰਹੇ ਜਿਹੜਾ ਟ੍ਰੈਂਡ ਹੈ ਬੜਾ ਗਲਤ ਹੈ ਕੋਈ ਇਸ ਸੱਚਾਈ ਨਹੀਂ ਹੈ ਅਸੀਂ ਬਿਲਕੁਲ ਜਿਹੜੇ ਸਾਡੇ ਇੱਥੇ ਹਿੰਸ ਕ੍ਰਾਈਮ ਦੇ ਜਿਹੜੇ ਮਾੜੇ ਲੋਕ ਨੇ ਪੁਲਿਸ ਸਿਰਫ ਉਹਨਾਂ ਨੂੰ ਹੀ ਫੜਦੀ ਹੈ ਤੇ ਅਮਨ ਕਾਨੂੰਨ ਲਈ ਤੇ ਲੋਕਾਂ ਦੀ ਰੱਖਿਆ ਵਾਸਤੇ ਵੀ ਪੁਲਿਸ ਹੈ ਸਰ ਅਗਰ ਗਾ ਪੋਨੀਗਰ ਦੇ ਵਿੱਚ ਐਸਾ ਚੋਣ ਤਾਂ ਕੋਈ ਇਦਾਂ ਦੀ ਕੋਈ ਗੈਂਗਸਟਰ ਜਾਂ ਕੋਈ ਵੱਡੇ ਇਸ ਤਰ੍ਹਾਂ ਦੇ ਮਾੜੇ ਅੰਸਰ ਨਹੀਂ ਹੈਗੇ ਲੇਕਿਨ ਫਿਰ ਵੀ ਸਾਡੀ ਜਿਹੜੀ ਨਿਗਰਾਨੀ ਹੈ ਚੰਗੇ ਮਾੜੇ ਹਰ ਬੰਦੇ ਤੇ